ਹਰਿਆਣਾ ਸਰਕਾਰ ਨੇ ਪੀਸੀ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਸਪੈਸ਼ਲ ਕਿਹਾ ਕਿ ਸਰਕਾਰ ਨੋਟੀਫਾਈ ਕਰ ਰਹੀ ਹੈ ਵੀ ਕੁਝ ਪੁਲਿਸ ਅਫਸਰਾਂ ਨੇ ਜਿਨ੍ਹਾਂ ਦਾ ਕਿਸਾਨੀ ਅੰਦੋਲਨ ਵੇਲੇ ਕਿਸਾਨਾਂ ਨੂੰ ਦਬਾਉਣ 'ਚ, ਸਪਰੈਸ ਕਰਨ 'ਚ ਜਾਂ ਮਾਰਨ ਕੁੱਟਣ 'ਚ ਜਿਹੜਾ ਉਹਨਾਂ ਦਾ ਹੱਥ ਰਿਹਾ, ਵੀ ਉਹਨਾਂ ਨੂੰ ਅਸੀਂ ਆਨਰ ਕਰਾਂਗੇ, ਜਿਹਦੇ 'ਚ ਤਿੰਨ ਆਈਪੀਐਸ ਆਫੀਸਰ ਹੈ ਤੇ ਤਿੰਨ ਡੀਐਸਪੀ ਲੈਵਲ ਦੇ ਅਫਸਰ ਹੈ, ਤੇ ਇਹਨਾਂ ਨੂੰ ਉਹਨਾਂ ਨੇ ਗੈਲੈਂਟਰੀ ਅਵਾਰਡ ਦੇਣ ਦੀ ਗੱਲ ਕਹੀ ਹੈ। ਆਪਣੇ ਦੇਸ਼ ਦੇ ਵਿੱਚ ਆਪਣੀ ਪੁਲਿਸ ਦੁਆਰਾ ਦੱਬਣਾ, ਲਾਠੀਚਾਰਜ ਕਰਨਾ, ਗੋਲੀਆਂ ਚਲਾਉਣੀਆਂ, ਜੇ ਇਹ ਐਕਟ ਆਫ ਵੈਲਰ ਹੈ ਜਾਂ ਐਕਟ ਆਫ ਗੈਲੈਂਟਰੀ ਨੂੰ ਜਿਹਨੇ ਕਹਾਂਗੇ, ਤੇ ਬੜੀ ਸ਼ਰਮਸਾਰ ਕਰਨੇ ਵਾਲੀ ਗੱਲ ਹੈ ਹਰਿਆਣਾ ਸਰਕਾਰ ਦੀ। ਪੁਲਿਸ ਕਿਵੇਂ ਦੜਾ ਦੜਾ ਕੇ ਕਿਸਾਨਾਂ ਨੂੰ ਕੁੱਟ ਰਹੀ ਹੈ। ਈਵਨ ਸ਼ੰਭੂ ਬਾਰਡਰ ਦੇ ਉੱਤੇ ਤਾਂ ਇੱਕ ਬਾਰਡਰ ਵਰਗੇ ਮਾਹੌਲ ਬਣਾਤੇ ਸੀ ਤੋਂ ਵੀ ਹਰਿਆਣੇ ਵਾਲੇ ਪਾਸੇ ਉਹਨਾਂ ਨੇ ਉੱਥੇ ਗੰਨਾਂ ਬੀੜਤੀਆਂ, ਵੱਡੇ ਈਵਨ ਸਨਾਈਪਰ ਲਾਏ ਹੋਏ ਸੀਗੇ, ਤੇ ਉੱਥੇ ਫਾਇਰਿੰਗ ਕਿੰਨੇ ਦਿਨ ਚੱਲਦੀ ਰਹੀ ਹੈ।
ਆਧਾਰ ਜੇ ਦੇਖਿਆ ਜਾਵੇ, ਉਹਨਾਂ ਨੇ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਗੈਲੈਂਟਰੀ ਅਵਾਰਡ ਦਾ ਆਧਾਰ ਇਸੇ ਚੀਜ਼ ਦਾ ਬਣਾਇਆ ਹੈਗਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਦੀ ਭੂਮਿਕਾ ਚੰਗੀ ਰਹੀ ਹੈ। ਤੇ ਦੂਜੇ ਪਾਸੇ ਇਹਦੇ 'ਚ ਡਿਮਾਂਡ ਕੀ ਹੈ ਤੁਹਾਡੀ ਵੀ ਇਹ ਰੋਕਿਆ ਜਾਵੇ ਇਹਨਾਂ ਨੂੰ ਜਿਹੜਾ ਉਹਨਾਂ ਕਰ?
ਕਿੰਨੀ ਸ਼ਰਮ ਵਾਲੀ ਗੱਲ ਹੈ ਵੀ ਕਿਆ ਇਹ ਕਿਤੇ ਬਾਰਡਰ ਤੇ ਲੜ ਰਹੇ ਹੈ ਜਾਂ ਇਹ ਚੀਨ ਦੀ ਲੜਾਈ 'ਚ ਇਹਨਾਂ ਨੇ ਕੋਈ ਬਹੁਤ ਬਹਾਦਰੀ ਦਿਖਾਈ ਹੈ ਵੀ ਇਹਨਾਂ ਨੂੰ ਗੈਲੈਂਟਰੀ ਅਵਾਰਡ ਦਿੱਤੇ ਜਾ ਰਹੇ। ਇਹ ਜਿਹੜਾ ਪਰਚਾ ਭਗਵੰਤ ਮਾਨ ਸਰਕਾਰ ਨੇ ਅਨਨੋਨ ਲੋਕਾਂ ਦੇ ਖਿਲਾਫ ਕਰਿਆ, ਜ਼ੀਰੋ FIR ਕਰੀ, ਉਹਨੂੰ ਬਾਈ ਨੇਮ ਇਹਨਾਂ ਅਫਸਰਾਂ ਦੇ ਖਿਲਾਫ ਮੁਕੱਦਮਾ ਦਰਜ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ। ਕਿਸਾਨੀ ਅੰਦੋਲਨ ਜਿਵੇਂ ਚੱਲ ਰਿਹਾ ਹੈ ਤੇ ਸ਼ੰਭੂ ਬੈਰੀਅਰ ਹਜੇ ਵੀ ਰੁਕਿਆ ਹੋਇਆ ਤੇ ਕਿਸਾਨ ਲਗਾਤਾਰ ਬੈਠੇ ਨੇਗੇ ਆਪਦੀਆਂ ਮੰਗਾਂ ਨੂੰ ਲੈ ਕੇ, ਪਰ ਉਦੋਂ ਬਾਅਦ ਚ ਦੇਖੀਏ ਤਾਂ ਉੱਥੇ ਜਿਸ ਤਰ੍ਹਾਂ ਦੇ ਹਾਲਾਤ ਸ਼ੁਰੂਆਤੀ ਦੌਰ ਦੇ ਵਿੱਚ ਬਣੇ ਸੀਗੇ, ਇੱਕ ਕਿਸਾਨ ਦੀ ਮੌਤ ਹੋ ਜਾਂਦੀ ਹੈ ਨੌਜਵਾਨ ਦੀ, ਤੇ ਉਹ ਬਹੁਤ ਸਾਰੇ ਲੋਕ ਫੱਟੜ ਹੁੰਦੇ ਨੇਗੇ, ਕਾਫੀ ਗੰਭੀਰ ਵੀ ਫੱਟੜ ਹੁੰਦੇ ਨੇ, ਜਿਨ੍ਹਾਂ ਦੀ ਕਿਸੇ ਦੀ ਅੱਖ, ਕਿਸੇ ਨੂੰ ਹੋਰ ਤਰ੍ਹਾਂ ਦੇ ਨੁਕਸਾਨ ਜਿਹੜੇ ਹੋਏ। ਇਹ ਇਸ ਕਰਕੇ ਦੱਸਨੇ ਆ ਕਿਉਂਕਿ ਇਹ ਸਾਰਾ ਕੁਝ ਕਿਤੇ ਨਾ ਕਿਤੇ ਪੁਲਿਸ ਦੇ ਨਾਲ ਜਿਹੜਾ ਕਲੈਸ਼ ਹੋਇਆ ਸੀਗਾ ਕਿਸਾਨਾਂ ਦਾ, ਉਸ ਸਮੇਂ ਦੇ ਦੌਰਾਨ ਇਹ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਪਰ ਹੁਣ ਇੱਕ ਵਾਰੀ ਫੇਰ ਤੋਂ ਜਦੋਂ ਗੱਲ ਤੁਰੀ ਕਿ ਗੈਲੈਂਟਰੀ ਅਵਾਰਡ ਜਿਹੜੇ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਦਿੱਤੇ ਜਾਣੇ ਨੇ ਜਿਨ੍ਹਾਂ ਨੇ ਉਸ ਸਮੇਂ ਦੇ ਦੌਰਾਨ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ, ਜਾਂ ਫਿਰ ਜੇ ਕਹੀਏ ਕਿ ਉਹਨਾਂ ਨੂੰ ਜਿਸ ਤਰ੍ਹਾਂ ਦੀ ਕਾਰਵਾਈ ਰਹੀ, ਹੁਣ ਇਹਦੀ ਕੀ ਇਹ ਸ਼ਾਬਾਸ਼ੀ ਹੈ, ਇਹ ਸਵਾਲ ਖੜਾ ਹੁੰਦਾ। ਪਰ ਇਸੇ ਚੀਜ਼ ਨੂੰ ਲੈ ਕੇ ਜਿੱਥੇ ਇੱਕ ਪਾਸੇ ਵਿਰੋਧ ਚੱਲ ਰਹੇ ਨੇ, ਦੂਜੇ ਪਾਸੇ ਹੁਣ ਮਾਮਲਾ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਦਾ ਨਜ਼ਰ ਆ ਰਿਹਾ ਤੇ ਇਸ ਪੂਰੇ ਮਾਮਲੇ ਦੇ ਵਿੱਚ ਜਨਹਿਤ ਯਾਚਕਾ ਹੈ ਜਿਹੜੀ ਉਹ ਫਾਈਲ ਕੀਤੀ ਹੈ ਰਵਿੰਦਰ ਬਾਸੀ ਹੋਣਾ ਨੇ, ਉਹ ਸਾਡੇ ਨਾਲ ਨੇਗੇ ਐਡਵੋਕੇਟ ਬਾਸੀ ਸਾਹਿਬ। ਦੇਖੀਏ ਇਹ 'ਚ ਕੀ ਆਧਾਰ ਬਣਾਇਆ ਤੇ ਕਿਉਂਕਿ ਇਹ ਸ਼ੁਰੂ 'ਚ ਅਸਮੰਜਸ ਜਿਹਾ ਲੱਗਦਾ ਸੀਗਾ ਵੀ ਕਰ ਰਹੇ ਨੇ ਆਨਰ ਜਾਂ ਨਹੀਂ ਕਰ ਰਹੇ ਹੈਗੇ ਨੇ, ਗੱਲਾਂ ਕਲੀਅਰ ਹੋ ਗਈਆਂ ਨੇ?
ਨਹੀਂ, ਬਿਲਕੁਲ ਹੋ ਗਈਆਂ, ਕਿਉਂਕਿ ਹਰਿਆਣਾ ਸਰਕਾਰ ਨੇ ਆਪਣਾ ਪੀਸੀ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਸਪੈਸ਼ਲ ਕਿਹਾ ਕਿ ਸਰਕਾਰ ਨੋਟੀਫਾਈ ਕਰ ਰਹੀ ਹੈ ਵੀ ਕੁਝ ਪੁਲਿਸ ਅਫਸਰਾਂ ਨੇ ਜਿਨ੍ਹਾਂ ਦਾ ਕਿਸਾਨੀ ਅੰਦੋਲਨ ਵੇਲੇ ਕਿਸਾਨਾਂ ਨੂੰ ਦਬਾਉਣ 'ਚ, ਸਪਰੈਸ ਕਰਨ 'ਚ ਜਾਂ ਮਾਰਨ ਕੁੱਟਣ 'ਚ ਜਿਹੜਾ ਉਹਨਾਂ ਦਾ ਹੱਥ ਰਿਹਾ, ਵੀ ਉਹਨਾਂ ਨੂੰ ਅਸੀਂ ਆਨਰ ਕਰਾਂਗੇ, ਜਿਹਦੇ 'ਚ ਤਿੰਨ ਆਈਪੀਐਸ ਆਫੀਸਰ ਹੈ ਤੇ ਤਿੰਨ ਡੀਐਸਪੀ ਲੈਵਲ ਦੇ ਅਫਸਰ ਹੈ। ਤੇ ਇਹਨਾਂ ਨੂੰ ਉਹਨਾਂ ਨੇ ਗੈਲੈਂਟਰੀ ਅਵਾਰਡ ਦੇਣ ਦੀ ਗੱਲ ਕਹੀ ਹੈ। ਗੈਲੈਂਟਰੀ ਅਵਾਰਡ ਸ਼ਬਦ ਯੂਜ਼ ਕੀਤਾ। ਮੈਂ ਤੁਹਾਨੂੰ ਦੱਸ ਦਵਾਂ, ਗੈਲੈਂਟਰੀ ਅਵਾਰਡ ਦਿੱਤੇ ਜਾਂਦੇ ਆ ਜਿੱਥੇ ਕਿਤੇ ਯੁੱਧ ਹੋਵੇ ਜਾਂ ਐਕਟ ਆਫ ਟੈਰਰਿਜ਼ਮ ਦੇ ਖਿਲਾਫ ਜੇ ਕੋਈ ਫੌਜਾਂ ਲੜਦੀਆਂ ਜਿਹੜੀ ਬਹਾਦਰੀ ਦੀ ਆਪਾਂ ਗੱਲ ਕਰਦੇ ਹਾਂ, ਬਹਾਦਰੀ ਵਾਸਤੇ ਗੈਲੈਂਟਰੀ ਅਵਾਰਡਸ ਹੁੰਦੇ ਆ।
ਜਾਂ ਦਿਖਾਉਂਦੇ ਨੇ।
ਹੁਣ ਆਮ ਲੋਕਾਂ ਪਰ ਆਪਣੇ ਦੇਸ਼ ਦੇ ਵਿੱਚ ਆਪਣੀ ਪੁਲਿਸ ਦੁਆਰਾ ਦੱਬਣਾ, ਲਾਠੀ ਚਾਰਜ ਕਰਨਾ, ਗੋਲੀਆਂ ਚਲਾਉਣੀਆਂ, ਜੇ ਇਹ ਐਕਟ ਆਫ ਵੈਲਰ ਹੈ ਜਾਂ ਐਕਟ ਆਫ ਗੈਲੈਂਟਰੀ ਨੂੰ ਜਿਹਨੂੰ ਕਹਾਂਗੇ, ਤੇ ਬੜੀ ਸ਼ਰਮਸਾਰ ਕਰਨੇ ਵਾਲੀ ਗੱਲ ਹੈ ਹਰਿਆਣਾ ਸਰਕਾਰ ਦੀ। ਤੇ ਇਹ ਮੈਂ ਤਾਂ ਕਹੂੰਗਾ ਵੀ ਇਹ ਲੋਕਾਂ ਨੂੰ ਮਤਲਬ ਕਿ ਇੱਕ ਤਰ੍ਹਾਂ ਦਾ ਚੈਲੰਜ ਕਰਨ ਵਾਲੀ ਗੱਲ ਹੈ। ਤੇ ਇਸ ਸੰਬੰਧ ਵਿੱਚ ਜਦੋਂ ਵੀ ਸਾਨੂੰ ਪਤਾ ਲੱਗੇ ਤੇ ਅਸੀਂ ਇੱਕ ਲਾਇਰਸ ਫਾਰ ਹਿਊਮੈਨਿਟੀ ਵੱਲੋਂ ਅਸੀਂ ਪੀਆਈਐਲ ਫਾਈਲ ਕੀਤੀ ਹੈ, ਜਿਹਦੇ 'ਚ ਅਸੀਂ ਇਸ ਗੱਲ ਨੂੰ ਚੈਲੰਜ ਕੀਤਾ ਵੀ ਕਿਉਂਕਿ ਜਿਹੜੇ ਅਫਸਰਾਂ ਦੇ ਇਹਨਾਂ ਨੇ ਨਾਂ ਲਏ ਹੈ, ਇਹ ਸਿੱਧੇ ਤੌਰ ਤੇ ਕਿਸਾਨਾਂ ਦੇ ਉੱਤੇ ਹਮਲਾ ਕਰਨ ਦੇ ਜ਼ਿੰਮੇਵਾਰ ਤੇ ਇੱਕ ਪੀਸਫੁਲ ਐਜੀਟੇਸ਼ਨ ਨੂੰ ਵਾਇਲੈਂਟ ਕਰਨ ਦੇ ਵਿੱਚ ਇਹਨਾਂ ਦਾ ਪੂਰਾ ਹੱਥ ਰਿਹਾ। ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ ਜਾਂ ਜਿਹੜੇ ਨਿਊਜ਼ ਚੈਨਲਸ ਦੇ ਵਿੱਚ ਚੱਲਿਆ ਕਿ ਪੁਲਿਸ ਕਿਵੇਂ ਦੜਾ ਦੜਾ ਕੇ ਕਿਸਾਨਾਂ ਨੂੰ ਕੁੱਟ ਰਹੀ ਹੈ। ਈਵਨ ਸ਼ੰਭੂ ਮੋੜ ਦੇ ਉੱਤੇ ਤਾਂ ਇੱਕ ਬਾਰਡਰ ਵਰਗੇ ਮਾਹੌਲ ਬਣਾਤੇ ਸੀ ਵੀ ਹਰਿਆਣੇ ਵਾਲੇ ਪਾਸੇ ਉਹਨਾਂ ਨੇ ਉੱਥੇ ਗੰਨਾਂ ਬੀੜਤੀਆਂ, ਵੱਡੇ ਈਵਨ ਸਨਾਈਪਰ ਲਾਏ ਹੋਏ ਸੀਗੇ ਤੇ ਉੱਥੇ ਫਾਇਰਿੰਗ ਕਿੰਨੇ ਦਿਨ ਚੱਲਦੀ ਰਹੀ ਹੈ ਤੇ ਗੋਲਾ ਬਰੂਦ ਇਸਤੇਮਾਲ ਹੁੰਦਾ ਰਿਹਾ। ਤੇ ਆਪਣੇ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ, ਆਪਣੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ, ਮਤਲਬ ਉਹ ਆਪਣੇ ਹੱਕ ਮੰਗਣ ਲਈ ਆਪਣੀ ਸਟੇਟ ਕੈਪੀਟਲ ਵੱਲ ਜਾ ਰਹੇ ਹਨ। ਉਹਨਾਂ ਨੂੰ ਸਰਕਾਰ ਵੱਲੋਂ ਵੱਡੇ ਬੈਰੀਕੇਡ ਲਾ ਕੇ, ਡਾਂਗਾਂ ਨਾਲ, ਗੋਲੀਆਂ ਨਾਲ ਉੱਥੇ ਰੋਕ ਕੇ, ਜ਼ਖਮੀ ਕਰਕੇ, ਤੇ ਸਰਕਾਰ ਵੱਲੋਂ ਉਹਨਾਂ ਅਫਸਰਾਂ ਨੂੰ ਜਿੱਥੇ ਪਨਿਸ਼ ਕਰਨਾ ਚਾਹੀਦਾ ਸੀ, ਸਜ਼ਾ ਦੇਣੀ ਚਾਹੀਦੀ ਸੀ ਵੀ ਜਿਹੜਾ ਤੁਹਾਡਾ ਐਕਸ਼ਨ ਹੈ, ਤੁਸੀਂ ਆਪਣੇ ਲੋਕਾਂ ਦੇ ਖਿਲਾਫ ਗਲਤ ਫੋਰਸ ਇਸਤੇਮਾਲ ਕੀਤੀ ਹੈ, ਉਹਦੇ ਬਜਾਏ ਉਹਨਾਂ ਨੇ ਉਹਨਾਂ ਦੇ ਇਸ ਘਟੀਆ ਕੰਮ ਨੂੰ ਆਨਰ ਕਰਨ ਦੀ ਗੱਲ ਕਹੀ, ਜੋ ਬੜੀ ਸ਼ਰਮਸਾਰ ਕਰਨ ਵਾਲੀ ਗੱਲ ਹੈ।
ਪਰ ਇਹਦੇ 'ਚ ਜਿਵੇਂ ਤੁਸੀਂ ਜ਼ਾਹਿਰ ਜਿਹੀ ਗੱਲ ਹੈ, ਕਿਉਂਕਿ ਪੀਆਈਐਲ ਦੇ ਵਿੱਚ ਤੁਸੀਂ ਡਿਟੇਲ ਪੂਰੀ ਸਾਂਝੀ ਕਰੋਗੇ ਕੋਰਟ ਦੇ ਨਾਲ, ਆਧਾਰ ਜੇ ਦੇਖਿਆ ਜਾਵੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਗੈਲੈਂਟਰੀ ਅਵਾਰਡ ਦਾ ਆਧਾਰ ਇਸੇ ਚੀਜ਼ ਦਾ ਬਣਾਇਆ ਹੈਗਾ ਕਿ ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਦੀ ਭੂਮਿਕਾ ਚੰਗੀ ਰਹੀ ਹੈ। ਤੇ ਦੂਜੇ ਪਾਸੇ ਇਹਦੇ 'ਚ ਡਿਮਾਂਡ ਕੀ ਹੈ ਤੁਹਾਡੀ ਵੀ ਇਹ ਰੋਕਿਆ ਜਾਵੇ ਇਹਨਾਂ ਨੂੰ ਜਿਹੜਾ ਆਨਰ ਕਰਨਾ?
ਬਿਲਕੁਲ, ਇਹਦੇ ਵਿੱਚ ਜਿਹੜਾ ਉਹਨਾਂ ਨੇ ਇਹ ਸ਼ਬਦ ਇਸਤੇਮਾਲ ਕੀਤੇ ਵੀ ਕਿਸਾਨੀ ਅੰਦੋਲਨ ਦਰਮਿਆਨ ਇਹਨਾਂ ਦੀ ਜਿਹੜੀਆਂ ਸੇਵਾਵਾਂ ਰਹੀਆਂ, ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਸੰਬੰਧ 'ਚ ਜੋ ਇਹਨਾਂ ਦੇ ਫੈਸਲੇ ਰਹੇ ਹੈ, ਸਰਕਾਰ ਉਹਨੂੰ ਸਰਾਹ ਰਹੀ ਹੈ।
ਤੇ ਇਹਦਾ ਮਤਲਬ ਜਿਹੜੀ ਪੁਲਿਸ ਗੋਲੀਬਾਰੀ 'ਚ ਨੌਜਵਾਨਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਹੋਏ ਹੈ, ਉਹਨੂੰ ਜਸਟੀਫਾਈ ਕਰ ਰਹੀ ਹੈ ਇਹ ਸਰਕਾਰ। ਸ਼ੁਭਕਰਨ ਦੀ ਮੌਤ ਜਿਹੜੀ ਹੈ, ਜੋ ਪਰਚਾ ਦਰਜ ਹੋਇਆ ਇਹਨਾਂ ਅਫਸਰਾਂ ਦੇ ਖਿਲਾਫ, ਉਹ ਪਰਚਾ ਬਾਈ ਨੇਮ ਹੋਣਾ ਚਾਹੀਦਾ। ਇਹਦਾ ਮਤਲਬ ਜਿਹੜਾ ਇਹਨਾਂ ਨੇ ਇੱਕ ਆਈ ਵਾਸ਼ ਕੀਤਾ ਅਨਨੋਨ ਬੰਦਿਆਂ ਦੇ ਖਿਲਾਫ ਪਰਚਾ ਦੇ ਕੇ, ਤਾਂ ਇਹ ਅਵਾਰਡ ਦੇ ਕੇ ਹਰਿਆਣਾ ਪੁਲਿਸ ਦੇ ਅਫਸਰਾਂ ਨੂੰ ਸਰਕਾਰ ਜਸਟੀਫਾਈ ਕਰ ਰਹੀ ਹੈ ਸ਼ੁਭਕਰਨ ਦੀ ਮੌਤ ਦਾ। ਇਸ ਕਰਕੇ ਇਹ ਇੱਕ ਅਦਾਲਤ ਵਿੱਚ ਸਾਡਾ ਸਵਾਲ ਹੀ ਇਹ ਹੈ ਵੀ ਕਿਆ ਜਿਸ ਦੇਸ਼ ਦੀ ਬੁਨਿਆਦ ਪੀਸਫੁਲ ਐਜੀਟੇਸ਼ਨਾਂ ਦੇ ਉੱਤੇ ਰੱਖੀ ਗਈ ਹੋਵੇ, ਜਿੱਥੇ ਜਲਿਆਂ ਵਾਲੇ ਬਾਗ ਵਰਗੇ ਇੰਸੀਡੈਂਟਾਂ ਨੂੰ ਅੱਜ ਤੱਕ ਅਸੀਂ ਨਿੰਦਦੇ ਹਾਂ, ਕਿਆ ਉਸੇ ਦੀ ਕੜੀ ਦੇ ਵਿੱਚ ਇਹਨਾਂ ਅਫਸਰਾਂ ਨੇ ਉਹੀ ਭੂਮਿਕਾ ਨਿਭਾਉਂਦੇ ਹੋਏ ਇਹਨਾਂ ਨੇ ਨੌਜਵਾਨਾਂ ਦਾ ਕਤਲ ਕੀਤਾ ਤੇ ਸਰਕਾਰ ਇਹਨਾਂ ਨੂੰ ਇਨਾਮ ਦੇ ਕੇ ਨਵਾਜ ਰਹੀ ਹੈ ਤੇ ਜਸਟੀਫਾਈ ਕਰ ਰਹੀ ਹੈ ਸ਼ੁਭਕਰਨ ਦੀ ਮੌਤ ਨੂੰ। ਬਾਕੀ ਜਿਹੜੇ ਬਹੁਤ ਸਾਰੇ ਨੌਜਵਾਨਾਂ ਦੀਆਂ ਅੱਖਾਂ ਦੇ ਵਿੱਚ ਬਰੂਦ ਦੇ ਕਾਰਨ ਜਾਂ ਜਿਹੜਾ ਵੀ ਇਹਨਾਂ ਨੇ ਕੈਮੀਕਲਸ ਯੂਜ਼ ਕੀਤੇ ਆ, ਬਹੁਤ ਲੋਕਾਂ ਦੇ ਉੱਥੇ ਹੱਥਾਂ ਬਾਹਾਂ ਦੇ ਉੱਤੇ ਪਰਮਨੈਂਟ ਡਿਸੇਬਿਲਟੀ ਆਈ ਹੈ, ਬਹੁਤ ਲੋਕ, ਕਈ ਲੋਕਾਂ ਦੀਆਂ ਅੱਖਾਂ ਜਾਂਦੀਆਂ ਰਹੀਆਂ। ਤੇ ਜਿਹੜੇ ਇਹ ਐਕਟ ਦੇ ਵਿੱਚ ਇਹਨਾਂ ਨੂੰ ਪਨਿਸ਼ ਕਰਨਾ ਚਾਹੀਦਾ ਸੀ, ਉਹਨੂੰ ਜਸਟੀਫਾਈ ਕਰਕੇ ਉਹਨਾਂ ਦੇ ਐਕਟ ਨੂੰ ਇਹ ਗੈਲੰਟਰੀ ਅਵਾਰਡ ਯੂਜ਼ ਕਰ ਰਹੀ ਹੈ। ਕਿੰਨੀ ਸ਼ਰਮ ਵਾਲੀ ਗੱਲ ਹੈ ਵੀ ਕਿਆ ਇਹ ਕਿਤੇ ਬਾਰਡਰ ਤੇ ਲੜ ਰਹੇ ਹੈ ਜਾਂ ਇਹ ਚੀਨ ਦੀ ਲੜਾਈ 'ਚ ਇਹਨਾਂ ਨੇ ਕੋਈ ਬਹੁਤ ਬਹਾਦਰੀ ਦਿਖਾਈ ਹੈ ਵੀ ਇਹਨਾਂ ਨੂੰ ਗੈਲੰਟਰੀ ਅਵਾਰਡ ਦਿੱਤੇ ਜਾ ਰਹੇ? ਪਹਿਲੀ ਗੱਲ ਤਾਂ ਐਕਟ ਆਫ ਵੈਲਰ ਨੂੰ ਡਿਫਾਈਨ ਕਰਨਾ ਪੈਣਾ ਵੀ ਜਿਹੜਾ ਇਹਨਾਂ ਦਾ ਐਕਟ ਹੈ ਉਹ ਬਹਾਦਰੀ ਦਾ ਐਕਟ ਹੈ। ਵੀ ਤੁਸੀਂ ਇੱਕ ਹਥਿਆਰਬੰਦ ਫੋਰਸ ਦੇ ਮੁਖੀ ਹੁੰਦੇ ਹੋਏ ਤੁਸੀਂ ਇੱਕ ਪੀਸਫੁਲ ਲੋਕਾਂ ਦੇ ਉੱਤੇ ਲਾਠੀਆਂ ਚਲਾਉਂਦੇ ਹੋ, ਗੋਲੀਆਂ ਚਲਾਉਂਦੇ ਹੋ। ਜਿੱਥੇ ਤੁਸੀਂ ਗੱਲਬਾਤ ਰਾਹੀਂ ਗੱਲਾਂ ਕਰਨੀਆਂ, ਤੁਸੀਂ ਉੱਥੇ ਫੋਰਸ ਨੂੰ ਯੂਜ਼ ਕਰਕੇ ਸਰਕਾਰ ਉਸ ਫੋਰਸ ਦੇ ਦਰਮਿਆਨ ਜਦੋਂ ਇਹਨਾਂ ਨੇ ਉਹ ਫੋਰਸ ਦਾ ਇਸਤੇਮਾਲ ਕੀਤਾ, ਹਜ਼ਾਰਾਂ ਹੀ ਨੌਜਵਾਨ ਜ਼ਖਮੀ ਹੋਇਆ, ਹਜ਼ਾਰਾਂ ਲੋਕਾਂ ਦੇ ਡਾਂਗਾਂ ਵੱਜੀਆਂ, ਕਿੰਨੇ ਲੋਕਾਂ ਦੀ ਮੌਤ ਹੋਈ, ਕਿੰਨੇ ਲੋਕ ਪਰਮਾਨੈਂਟ ਡਿਸੇਬਲਡ ਹੋ ਗਏ। ਇਹ ਉਸ ਐਕਟ ਨੂੰ ਜਸਟੀਫਾਈ ਕਰ ਰਹੀ ਹੈ ਸਟੇਟ ਆਫ ਹਰਿਆਣਾ।
ਪਰ ਇਹਦੇ 'ਚ ਹੁਣ ਇਹਦੀ ਸੁਣਵਾਈ ਕਦੋਂ ਤੱਕ ਲੱਗਦਾ ਵੀ ਹੋ ਸਕਦੀ ਹੈ ਕੋਰਟ?
ਸਾਡੀ ਮੋਸਟ ਪ੍ਰੋਬਬਲੀ ਕੱਲ੍ਹ ਜਾਂ ਪਰਸੋਂ ਇਹ ਲਿਸਟ ਆਊਟ ਹੋ ਜਾਏਗੀ, ਲਿਸਟ ਹੋ ਜਾਏਗੀ ਤੇ ਨਾਲ ਇਹਦੀ ਸੁਣਵਾਈ ਹੋਏਗੀ। ਤੇ ਅਸੀਂ ਤਾਂ ਇਸ ਗੱਲ ਨੂੰ ਬਾਰ-ਬਾਰ ਇਹਦੇ 'ਚ ਇੱਕ ਗੱਲ ਨੂੰ ਲਿਆ ਵੀ ਜਿਹੜੇ ਕਤਲ ਹੋਏ ਆ, ਉਹ ਕਤਲਾਂ ਨੂੰ ਫਿਰ ਹਰਿਆਣਾ ਸਰਕਾਰ ਜਸਟੀਫਾਈ ਕਰ ਰਹੀ ਹੈ ਤੇ ਇਹ ਜਿਹੜਾ ਪਰਚਾ ਭਗਵੰਤ ਮਾਨ ਸਰਕਾਰ ਨੇ ਅਨਨੋਨ ਲੋਕਾਂ ਦੇ ਖਿਲਾਫ ਕਰਿਆ, ਜ਼ੀਰੋ FIR ਕਰੀ ਹੈ, ਉਹਨੂੰ ਬਾਈ ਨੇਮ ਇਹਨਾਂ ਅਫਸਰਾਂ ਦੇ ਖਿਲਾਫ ਮੁਕੱਦਮਾ ਦਰਜ ਕਰਨਾ ਚਾਹੀਦਾ, ਤਾਂ ਕਿ ਹਰਿਆਣਾ ਸਰਕਾਰ ਨੇ ਐਡਮਿਟ ਕੀਤਾ ਕਿ ਇਹ ਸਾਡੇ ਅਫਸਰਾਂ ਨੇ ਹੀ ਕਿਸਾਨਾਂ ਦੇ ਉੱਤੇ ਆਹ ਸਾਰੇ ਕਾਰਜ ਕੀਤੇ।
ਜ਼ੀਰੋ FIR ਕੀਤੀ ਹੈ। ਖੈਰ, ਦੇਖਣਾ ਹੋਊਗਾ ਕਿ ਹੁਣ ਜਦੋਂ ਸ਼ੁਰੂਆਤ ਹੋਣੀ ਹੈ ਮਾਮਲੇ ਦੀ, ਪਰ ਇਸ ਚੀਜ਼ ਨੂੰ ਲੈ ਕੇ ਸਵਾਲ ਸਿੱਧੇ ਤੌਰ ਦੇ ਉੱਤੇ, ਹਾਲਾਂਕਿ ਰੌਲਾ ਤਾਂ ਜਿਸ ਤੋਂ ਇਹ ਸ਼ੁਰੂਆਤ ਹੋਈ ਸੀ ਉਸੇ ਦਿਨ ਦਾ ਲਗਾਤਾਰ ਵਿਰੋਧ ਕਰ ਰਹੇ ਨੇ ਕਿਸਾਨ, ਇਹ ਗੱਲ ਨੂੰ ਕਹਿ ਰਹੇ ਨੇ, ਪਰ ਗੱਲ ਇਹ ਹੈ ਵੀ ਕੋਰਟ ਦੇ ਜਦੋਂ ਦਰਮਿਆਨ ਜਾਣੀ ਆ, ਉੱਥੇ ਖੈਰ ਫੈਕਟਸ ਨਾਲ ਗੱਲ ਹੋਣੀ ਹੈ ਤੇ ਦੇਖਣਾ ਹੋਊਗਾ ਕਿ ਕਿਉਂਕਿ ਸਿੱਧੇ ਤੌਰ ਤੇ ਇਹਨਾਂ ਦੀ ਪ੍ਰੇਅਰ ਰਹਿਣ ਵਾਲੀ ਹੈ ਕਿ ਆਖਰ ਇਹ ਅਵਾਰਡ ਨਾ ਦਿੱਤੇ ਜਾਣ ਤੇ ਜਿਹੜੀ ਨਾਮ ਸਪੈਸੀਫਿਕਲੀ ਦਿੱਤੇ ਗਏ ਨੇਗੇ ਗੈਰੰਟੀ ਅਵਾਰਡ ਵਾਸਤੇ, ਤਾਂ ਕੀ ਉਹ ਨਾਮਾਂ ਦੀ ਭੂਮਿਕਾ ਹੈ ਜਿਹੜੀ ਉਹ ਵੀ ਜਾਂਚ ਦੇ ਦਾਇਰੇ 'ਚ ਆਉਂਦੀ ਹੈ। ਇਹ ਸਵਾਲ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਵੀ ਇਸ ਪੀਆਈਐਲ ਦੇ ਜ਼ਰੀਏ ਰਹਿਣਗੇ। ਸੀਨੀਅਰ ਵੀਡੀਓ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.